ਉਦੈ ਅਸਤ ਕੀ ਮਨ ਬੁੱਧ ਨਾਸੀ।
ਪਰ ਉਦੈ ਅਸਤ ਕੀ ਮਨ ਬੁੱਧ ਨਾਸੀ, ਸਾਰੀ ਮਨ ਦੀ ਬੁੱਧੀ ਦਾ ਨਾਸ ਕਰੇ ਤੇ ਬਿਨਾ ਗੁਰਮਤਿ ਅਡਾਪਟ ਹੋਣੀ ਓ ਨਹੀਂ। ਮਨ ਬੁੱਧ ਨਾਸੀ, ਨਾਸ ਕਬੀਰ ਦੀ ਨਾਸ ਹੋ ਗਈ ਸੀ। ਉਹ ਜਿਹੜਾ ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੂਧੇ ਕੋ ਜਾਵੋ, ਉਹ ਗੱਲ ਇਹੀ ਹੈ। ਆਪਣੀ ਮਨ ਬੁੱਧੀ ਨੂੰ ਨਾਸ ਕਰਕੇ, ਭਾਂਡਾ ਸਾਫ਼ ਕਰਕੇ ਫਿਰ ਸੁਣੋ ਗੁਰਬਾਣੀ। ਜੋ ਪਹਿਲਾਂ ਸੁਣਿਆ ਹੋਇਆ ਨਾ ਤੁਹਾਡਾ, ਜਿਹਦਾ ਕਿਸੇ ਸੰਤਾਂ ਤੇ, ਰਾਧਾ ਸੁਆਮੀਆਂ ਤੇ, ਜਾਂ ਕਿਤੋਂ ਹੋਰ ਜੋ ਸੁਣਿਆ ਹੋਇਆ ਜਥੇ ਵਾਲਿਆਂ ਤੇ, ਉਹ ਸਾਰੇ ਨੂੰ ਨਾਸ ਕਰਕੇ ਦੁਬਾਰਾ ਸੁਣੋ ਗੁਰਬਾਣੀ ਜੇ ਕੋਈ ਲੱਭਣਾ। ਸਿੱਧੇ ਇਤਿਹਾਸ ਨੂੰ ਛੱਡ ਕੇ, ਸਭ ਕੁਝ ਛੱਡ ਕੇ ਸਿੱਧੇ ਗੁਰਬਾਣੀ ਨਾਲ ਜੁੜੋ। ਉਹ ਭੁੱਲ ਜਾਓ ਸਾਰਾ ਜੋ ਕੁਝ ਪੜ੍ਹ ਲਿਆ ਤੁਸੀਂ। ਉਦੈ ਅਸਤ ਕੀ ਮਨ ਬੁੱਧ ਨਾਸੀ।
ਤਉ ਸਦਾ ਸਹਿਜ ਲਿਵ ਲੀਣਾ।
ਤਉ ਸਦਾ ਸਹਿਜ ਲਿਵ ਲੀਣਾ, ਫਿਰ ਸਦਾ ਵਾਸਤੇ ਹੀ ਟਿਕ ਜਾਂਦਾ ਹੈ ਮਨ। ਚਾਹੀਦਾ ਉਹਨੇ ਟਿਕਣਾ ਔਰ ਲਿਵ ਲੀਨ ਹੋ ਜਾਂਦਾ, ਆਪਣੇ ਮੂਡ 'ਚ ਸਮਾ ਜਾਂਦਾ। ਇਹ ਆਪਣੀ ਬੁੱਧੀ ਉਹ ਡਿੱਕਾ ਹੈ ਜਿਹੜੀ ਇਹਨੂੰ ਲਿਵ ਤੋੜਦੀ ਹੈ ਇਹਦੀ। ਲਿਵ ਕੌਣ ਤੋੜਦਾ ਇਹਦੀ? ਆਪਣੀ ਬੁੱਧੀ ਤੋੜਦੀ ਹੈ ਲਿਵ। ਇਹ ਨਹੀਂ ਬੈਠਣ ਦਿੰਦੀ ਟਿਕ ਕੇ। ਕੋਈ ਨਹੀਂ ਇਹਨੂੰ ਖਰਾਬ ਕਰਦਾ, ਇਹਨੂੰ ਆਪਣੀ ਬੁੱਧੀ ਖਰਾਬ ਕਰਦੀ। ਸਭ ਤੋਂ ਦੁਸ਼ਮਣ ਕੌਣ ਹੈ ਸਾਡਾ? ਸਾਡੀ ਬੁੱਧੀ ਸਾਡਾ ਦੁਸ਼ਮਣ। ਬੁੱਧੀ ਕੁਬੁੱਧ ਹੈ ਅਸਲ 'ਚ, ਉਹ ਬੁੱਧੀ ਕਾਹਨੂੰ ਹੈ? ਇਸੇ ਦਾ ਨਾਮ ਕੁਬੁੱਧ ਹੈ। ਅਸੀਂ ਜਿਹਨੂੰ ਬੁੱਧ ਕਹਿੰਦੇ ਹਾਂ, ਕੁਬੁੱਧ ਹੈ। ਜਿਹੜੀ ਲਿਵ ਲੀਨ ਨਹੀਂ ਹੋਣ ਦਿੰਦੀ, ਉਹ ਬੁੱਧੀ ਕਿੱਥੇ? ਕੁਬੁੱਧ ਹੈ ਉਹ ਤਾਂ। ਜਿਹੜਾ ਕੰਮ ਕਰਨਾ ਹੈ, ਉਹ ਕਰਨ ਨਹੀਂ ਦਿੰਦੀ, ਉਹ ਬੁੱਧੀ ਹੈ, ਕੁਬੁੱਧੀ ਹੈ?
ਬੁੱਧੀ।
ਪੈਦਾ ਕਿੱਥੋਂ ਹੋਈ ਹੈ? ਪੈਦਾ ਹੋਈ ਹੈ ਗੁਰਦੁਆਰਿਆਂ ਤੋਂ, ਅਰਦਾਸਾਂ ਤੋਂ। ਜਿਹੜੀ ਅਰਦਾਸ ਕਰਦੇ ਨੇ, ਕੁਬੁੱਧ ਪੈਦਾ ਕਰਦੀ ਹੈ ਅਰਦਾਸ। ਉਹ ਲੋਕ ਆਪਣਾ ਪੂਰੀ ਵਾਲੀ ਇੱਕ ਬੁੱਧ ਪੈਦਾ ਕਰਦੀ ਹੈ। ਜੇ ਤਾਂ ਹੁੰਦੀ ਉਹ ਗੁਰਮਤਿ, ਫਿਰ ਤਾਂ ਸੁਬੁੱਧ ਪੈਦਾ ਕਰਦੀ। ਉਹ ਦੁਰਮਤ ਦੀ ਅਰਦਾਸ ਹੈ, ਦੁਰਮਤ ਹੈ, ਗੁਰਮਤਿ ਨਹੀਂ ਹੈ। ਦੁਰਮਤ ਦਾ ਪ੍ਰਚਾਰ ਹੈ, ਕੁਬੁੱਧ ਪੈਦਾ ਹੋ ਰਹੀ ਹੈ। ਇਸ ਬੁੱਧ ਦਾ ਨਾਸ ਕਰੇ ਤੇ ਬਿਨਾ ਸਦਾ ਲਿਵਲੀਨ ਹੋ ਨਹੀਂ ਸਕਦਾ ਕੋਈ ਵੀ। ਜਿਹੜਾ ਇਸ ਬੁੱਧ ਦਾ ਨਾਸ ਕਰ ਦੂ, ਇਹ ਅਰਦਾਸ ਹੀ ਨਹੀਂ ਕਰੂ ਜਿਹੜੀ ਇਹ ਕਰਦੇ ਨੇ। ਕਰੂ ਇਹ ਨਹੀਂ ਅਰਦਾਸ ਜਿਹੜੀ ਇਹ ਕਰਦੇ ਨੇ। ਅੱਵਲ ਤਾਂ ਉਹਨੂੰ ਲੋੜ ਹੀ ਨਹੀਂ ਅਰਦਾਸ ਕਰਨ ਦੀ। ਬਿਨ ਬੋਲੇ ਜਾਂ ਸਭ ਕੁਝ ਜਾਣਦਾ। ਅਰਦਾਸ ਦੀ ਲੋੜ ਤਾਂ ਜਦ ਪੈਂਦੀ ਹੈ ਕਰਨ ਦੀ, ਜਦ ਇਹਨੇ ਨਾਮ ਇਹਨੂੰ, ਜਦ ਇਹਨੇ ਜਿਉਂਦਾ ਹੋਣਾ ਹੋਵੇ। ਮਰਨ ਤੱਕ ਅਰਦਾਸ ਕੀ ਕਰਨੀ ਹੈ ਇਹਨੇ? ਮਰਨਾ ਤਾਂ ਆਪਣੀ ਮਰਜ਼ੀ ਛੱਡ ਕੇ, ਅਰਦਾਸ ਦੀ ਕੀ ਲੋੜ ਹੈ? ਮਰਜ਼ੀ ਛੱਡਣ ਵੇਲੇ ਤੇਰੀ ਆਪਣੀ ਜ਼ਿੰਮੇਵਾਰੀ ਹੈ, ਕਿਸੇ ਦੇ ਅਰਦਾਸ ਦੀ ਲੋੜ ਨਹੀਂ। ਸ਼ੁਰੂ ਕਰ। ਮਰਨ ਵਾਸਤੇ ਅਰਦਾਸ ਦੀ ਕੋਈ ਲੋੜ ਨਹੀਂ। ਕੋਈ ਫਾਹਾ ਲੈਣ ਲੱਗਿਆ ਅਰਦਾਸ ਕਰਕੇ ਚੱਲੇ, ਛਾਲ ਤਾਂ ਨਹਿਰ 'ਚ ਮਾਰਨ ਚੱਲਿਆ, ਉੱਥੇ ਅਰਦਾਸ ਦੀ ਕੀ ਲੋੜ ਹੈ ਬਈ, ਵੀ ਮੇਰੀ ਰੱਖਿਆ ਕਰੀਂ ਉੱਥੇ? ਰੱਖਿਆ ਤਾਂ ਫਿਰ ਬਚਾਊਗਾ ਉਹ, ਮਰਨ ਤਾਂ ਉਹਨੇ ਦੇਣਾ ਨਹੀਂ। ਮਰਨ ਵਾਲੇ ਨੂੰ ਅਰਦਾਸ ਦੀ ਲੋੜ ਨਹੀਂ ਹੈ ਕਰਨ ਦੀ। ਮਰਨਾ ਆਪ ਹੈ, ਮਰ ਸਕਦਾ। ਜੋ ਮੈਂ ਕੰਮ ਕਰ ਸਕਦਾ, ਉਹਦੇ 'ਚ ਅਰਦਾਸ ਦੀ ਕਿਹਦੀ ਲੋੜ ਹੈ? ਅਰਦਾਸ ਦੀ ਉੱਥੇ ਲੋੜ ਹੈ ਜਿਹੜੀ ਮੇਰੇ ਵੱਸ ਤੋਂ ਪਰੇ ਗੱਲ ਹੈ। ਜਿਉਂਦਾ ਹੋਣਾ ਮੇਰੇ ਵੱਸ ਦੀ ਗੱਲ ਨਹੀਂ ਹੈ।
ਜਿਉਂਦਾ ਹੋਣਾ ਨਹੀਂ ਬਸ ਦੀ ਗੱਲ ਹੈ। ਪਏ ਦੇ ਅੰਮ੍ਰਿਤ ਉਹਨੇ ਪਾਉਣਾ ਮੂੰਹ 'ਚ, ਪਏ ਦੇ ਪਾਣੀ ਦਾ ਕਿਸੇ ਨੇ ਪਾਉਣਾ ਨਾ ਮੂੰਹ 'ਚ। ਨਾ ਤਾਂ ਮੇਰੇ ਕੋਲ ਅੰਮ੍ਰਿਤ ਹੈ, ਨਾ ਮੈਂ ਆਪਣੇ ਮੂੰਹ 'ਚ ਪਾ ਸਕਦਾ। ਇਹ ਤਾਂ ਹੈ ਉਹਦੇ ਕੋਲ, ਇਹਦੀ ਤਾਂ ਅਰਦਾਸ ਹੈ। ਤਾਂ ਹੀ ਕਿਹਾ ਨਾਨਕ ਮੰਗੇ ਨਾਨ ਨਾਮਦਾਨ ਕਿਰਪਾ ਕਰੋ।
ਹਰੇ।
ਫਿਰ ਆਹ ਅਰਦਾਸ ਕੀਤੀ, ਨਾਨਕ ਨਾਮ ਮਿਲੇ ਤਾਂ ਆਹੀ ਅਰਦਾਸ ਕੀਤੀ ਹੈ।
ਜੀਵਾ।
ਅਰਦਾਸ ਤਾਂ ਇਹ ਕੀਤੀ ਹੈ। ਗੁਰਬਾਣੀ ਮੰਨਣ ਵਿੱਚ ਅਰਦਾਸ ਦੀ ਕੀ ਲੋੜ ਹੈ? ਕੀ ਲੋੜ ਹੈ? ਮੰਨਣੀ ਤਾਂ ਤੁਸੀਂ ਨਹੀਂ। ਜਿਹੜੇ ਮੰਨਣ ਵੇਲੇ ਅਰਦਾਸ ਕਰਦੇ ਨੇ ਮੰਨਣਗੇ ਨਹੀਂ, ਜਾਂ ਉਹ ਆਰਾਮ ਪਣਾ। ਉਹ ਜੀ ਬਸ ਕਿਰਪਾ ਹੋਈ ਨਹੀਂ, ਕਿਵੇਂ ਮੰਨੀਏ? ਉਹਦਾ ਬਹਾਨਾ ਭਾਲਦੇ ਨੇ ਸਮਾਂ। ਉਹ ਬਲੈਕਮੇਲਰ ਨੇ ਆਪਣਾ ਕਹਿਣਾ ਚੜਾਉਂਦੇ ਨਹੀਂ ਜੀ, ਕੀ ਕਰੀਏ, ਮੰਨਣੀ ਹੁੰਦੀ, ਕਿਰਪਾ ਨਹੀਂ ਹੋਈ, ਲੈ ਲਓ। ਨਵੀਂ ਹੁਜਤ ਨੂੰ ਇੱਕ ਰਾਹ ਮਿਲ ਗਿਆ, ਇੱਕ ਸਾਨੂੰ ਰਾਹ ਮਿਲ ਗਿਆ। ਅਰਦਾਸ ਦੀ ਕੋਈ ਲੋੜ ਨਹੀਂ ਹੈ ਮੰਨਣ ਵਾਸਤੇ। ਮੰਨਣਾ ਤੇਰੀ ਮਰਜ਼ੀ ਹੈ, ਮਰਜ਼ੀ ਛੱਡਣੀ ਨਹੀਂ। ਅਰਦਾਸ ਕਰਦੇ ਮਰਜ਼ੀ ਛੁੱਟ ਜੂਗੀ। ਅਰਦਾਸ ਤਾਂ ਇਸ ਗੱਲ ਦੀ ਦੱਸੀ। ਉਹ ਤੋਂ ਪਹਿਲਾਂ ਜਿਵੇਂ ਕਬੀਰ ਕਰਦਾ ਵੀ ਮੈਨੂੰ ਰਾਹ ਨਹੀਂ ਮਿਲਿਆ, ਰਾਹ ਦਾ ਗਿਆਨ ਹੀ ਨਹੀਂ ਹੋਇਆ, ਮੈਨੂੰ ਰਾਹ ਦਾ ਗਿਆਨ ਕਰਾ। ਇਹ ਗੱਲ ਤਾਂ ਹੈ। ਜਦ ਰਾਹ ਦਾ ਗਿਆਨ ਹੋ ਗਿਆ ਤਾਂ ਹੀ ਮਰੂ ਨਾ। ਮਰਨ ਦੀ ਵਿਧੀ ਦਾ ਪਤਾ ਲੱਗ ਗਿਆ ਨਾ, ਮੁਕਤੀ ਦੀ ਵਿਧੀ ਮਰਨ ਦੀ ਵਿਧੀ ਹੈ ਅਸਲ 'ਚ। ਜਦੋਂ ਵਿਧੀ ਦਾ ਪਤਾ ਲੱਗ ਗਿਆ ਫਿਰ ਤਾਂ ਜੇ ਕੋ ਖਾਵੇ ਜੇ ਕੋ ਪੁੱਛੇ। ਖਾਣਾ ਜਾਂ ਤਾਂ ਹੁਣ ਤੁਸੀਂ ਉਹ ਖਾਣੀ ਹੈ ਨਾ, ਨਾਮ ਤਾਂ ਤੁਸੀਂ ਉਹ ਖਾਣਾ ਹੈ ਗੁਰਬਾਣੀ ਦਾ। ਗੁਰਬਾਣੀ ਖਾਣੀ ਹੈ ਤੇ ਮੰਨਣੀ ਹੈ, ਅਸੀਂ ਮੰਨਣੀ ਹੈ। ਜੇ ਖਾਣੀ ਉਹ ਨਹੀਂ, ਮੰਨਣੀ ਉਹ ਨਹੀਂ, ਤੇ ਉੱਤੇ ਅਰਦਾਸ ਦਾ ਫਿਰ ਕੀ ਫਾਇਦਾ ਹੋਇਆ? ਕਾਹਦੀ ਅਰਦਾਸ ਕਰਨੀ? ਇਸ ਕਰਕੇ ਅਰਦਾਸ ਕਰਦੇ ਨੇ, ਨਾਮ ਦੀ ਨਹੀਂ ਕਰਦੇ, ਅਰਦਾਸ ਕਰਦੇ ਮਾਇਆ ਦੀ, ਉਹ ਦੇ ਦੇ, ਉਹ ਦੇ ਦੇ। ਮਰਨ ਦੀ ਕੋਈ ਅਰਦਾਸ ਨਹੀਂ ਕਰਦਾ, ਮਰਨ ਦੀ ਕਰਦਾ ਕੋਈ ਅਰਦਾਸ?